ਇੱਕ ਵਾਰ ਇੱਕ ਬੰਦਾ ਕਿਸੇ ਮਹਾਂਪੁਰਸ਼ ਕੋਲੇ ਚਲਾ ਗਿਆ, ਜਾ ਕੇ ਕਹਿੰਦਾ, "ਬਾਬਾ ਜੀ, ਦੋਸਤ ਜ਼ਿਆਦਾ ਚੰਗੇ ਹੁੰਦੇ ਨੇ ਕਿ ਭਰਾ ਜ਼ਿਆਦਾ ਚੰਗੇ ਹੁੰਦੇ ਨੇ?" ਬਾਬਾ ਜੀ ਕਹਿੰਦੇ, ਹੁਣ ਸਿਆਣਿਆਂ ਦੀ ਸਿਆਣੀ ਗੱਲ ਹੁੰਦੀ ਹੈ। ਬਾਬਾ ਜੀ ਕਹਿੰਦੇ, "ਕਾਕਾ, ਜਿਹੜੇ ਦੋਸਤ ਹੁੰਦੇ ਨੇ ਨਾ, ਉਹ ਹੀਰੇ ਹੁੰਦੇ ਨੇ, ਤੇ ਜਿਹੜੇ ਭਰਾ ਹੁੰਦੇ ਨੇ, ਉਹ ਸੋਨਾ ਹੁੰਦੇ ਨੇ।" ਉਹ ਬੰਦਾ ਕਹਿੰਦਾ, "ਬਾਬਾ ਜੀ, ਫੋਰ ਐਗਜ਼ਾਮਪਲ, ਤੁਸੀਂ ਤਾਂ ਹੀਰਿਆਂ ਦੇ ਤਾਂ ਮਹਿੰਗੇ ਹੀ ਬਹੁਤ ਹੁੰਦੇ ਨੇ, ਹੀਰੇ ਤਾਂ ਮਹਿੰਗੇ ਹੀ ਬਹੁਤ ਹੁੰਦੇ ਨੇ।" ਕਹਿੰਦੇ, "ਕਾਕਾ, ਗੱਲ ਸੁਣ, ਜਿੰਨੀ ਦੇਰ ਦੋਸਤ ਦੋਸਤੀ ਨਿਭਾਉਂਦਾ ਹੈ, ਓਨੀ ਦੇਰ ਉਹ ਹੀਰਾ ਹੀ ਹੁੰਦਾ ਹੈ। ਜਦੋਂ ਹੀਰਾ ਟੁੱਟ ਜਾਂਦਾ ਨਾ, ਮੁੜ ਕੇ ਉਹਦੀ ਕੋਈ ਕੀਮਤ ਨਹੀਂ ਰਹਿੰਦੀ, ਨਾ ਉਹ ਕਿਸੇ ਐਲਫੀ, ਕਿਸੇ ਗੂੰਦ ਨਾਲ ਜੁੜਦਾ ਹੈ। ਸੋਨਾ, ਸੋਨਾ ਚਾਹੇ ਛੋਟਾ ਛੋਟਾ ਹੋਇਆ ਹੋਵੇ, ਜਿਹੜੇ ਮਰਜ਼ੀ ਸਾਚੇ 'ਚ ਢਾਲ ਕੇ, ਜਿੱਦਾਂ ਦੀ ਮਰਜ਼ੀ ਮੁੰਦਰੀ, ਗਹਿਣਾ, ਭਰਾ ਭਰਾ ਹੀ ਰਹਿੰਦਾ। ਮੈਂ ਨਹੀਂ ਕਹਿੰਦਾ ਕਿ ਦੋਸਤ ਅੱਛੇ ਨਹੀਂ ਹੁੰਦੇ, ਸਲਾਮ, ਸਲੂਟ ਉਹਨਾਂ ਦੋਸਤਾਂ ਨੂੰ ਜਿਹੜੇ ਦੋਸਤ ਦੋਸਤੀ ਨਿਭਾਉਂਦੇ ਆ, ਪਰ ਜਿਹੜੇ ਕਿਸੇ ਮਾੜੀ ਨੀਅਤ ਨਾਲ ਜਾਂ ਕਿਸੇ ਧੋਖੇ ਨਾਲ ਤੁਹਾਡੇ ਨਾਲ ਦੋਸਤੀ ਕਰਦੇ ਆ ਨਾ, ਉਹਨਾਂ ਨੂੰ ਘਰ ਦਾ ਦਰਵਾਜ਼ਾ ਨਾ ਦਿਖਾਇਆ ਕਰੋ। ਬਾਹਰ ਹੀ ਚੰਗੇ ਹੋ ਭਾਈ, ਕਿਸੇ ਖੋਖੇ ਤੇ ਚਾਹ ਚੂਹ ਪਿਲਾ ਦਿਆ ਕਰੋ।